ਜਦ ਚੱਲ ਪੜ੍ਹ ਤਾਂ ਆਪਾਂ ਦਿੰਦੇ ਹਾਂ ਜਾਂ ਵਿਚਾਰਨ ਲੱਗਦੇ ਹਾਂ ਨਾ, ਵਿਚਾਰਦੇ ਹਾਂ, ਜਿਸ ਟਾਈਮ ਵਿਚਾਰਨ ਲੱਗਦੇ ਹਾਂ, ਉਹ ਤਾਂ ਅਸੀਂ ਜਾਗਰਤ ਅਵਸਥਾ ਵਿੱਚ ਨਹੀਂ ਵਿਚਾਰਦੇ, ਸਹਿਜ ਵਿੱਚ ਆ ਕੇ ਨਹੀਂ ਵਿਚਾਰਦੇ। ਯਾਨੀ ਸਹਿਜ ਦਾ ਮਤਲਬ ਬਹੁਤ ਹੌਲੀ। ਤੁਸੀਂ ਜਿਹੜੀ ਗੱਲ ਹੈ ਇੱਕ ਵਾਰ ਵਿਚਾਰ ਲਈ, ਉਹਨੂੰ ਬਾਰ-ਬਾਰ ਵਿਚਾਰੋ ਵੀ ਇਹਦੇ 'ਚ ਕੋਈ ਕਮੀ ਤਾਂ ਨਹੀਂ। ਇੱਕ ਵਾਰ ਵਿਚਾਰੀ ਨੂੰ ਤੁਸੀਂ ਫਾਈਨਲ ਕਰ ਦਿੰਦੇ ਹੋ ਵੀ ਠੀਕ ਹੈ, ਆਹ ਇਹ ਗੱਲ। ਉਹ ਕਹਿੰਦੇ ਸਹਿਜੇ ਬਲੋਵੋ ਜੈਸੇ ਤੱਤ ਨਾ ਜਾਈ, ਤੱਤ ਰਹਿ ਤਾਂ ਨਹੀਂ ਗਿਆ ਕੋਈ। ਜੇ ਏਕਣ ਵਿਚਾਰੋਗੇ ਫਿਰ ਤੁਸੀਂ ਇੱਕ ਦਿਨ 'ਚ ਨਹੀਂ ਗੱਲ ਵਿਚਾਰ ਸਕਦੇ, ਫਿਰ ਬਾਰ-ਬਾਰ ਵਿਚਾਰ, ਤੁਹਾਨੂੰ ਲੱਗੂਗਾ ਅਜੋ ਤੱਤ ਰਹਿ ਗਿਆ, ਅਜੋ ਵੀ ਤੱਤ ਰਹਿ ਗਿਆ, ਮੇਰੀ ਤਸੱਲੀ ਨਹੀਂ ਹੋਈ ਗੱਲ ਦੀ। ਤੁਹਾਨੂੰ ਕਦੇ ਵੀ ਭੁੱਖ ਨਹੀਂ ਪੂਰੀ ਹੋ ਸਕਦੀ Gurbani ਚੋਂ। ਜੇ ਭੁੱਖ ਪੂਰੀ ਹੋ ਗਈ ਉੱਥੇ ਤੁਹਾਡਾ ਫਿਰ ਉਹ ਵਿਸ਼ਰਾਮ ਲੱਗ ਗਿਆ। ਇੱਥੇ ਹੀ ਨੇ ਸਾਰੇ ਵਿਦਵਾਨ ਖੜੇ ਜਾਂ ਗਿਆਨਵਾਨ ਖੜੇ, ਖੜ ਨਹੀਂ ਸਕਦੇ ਤੁਸੀਂ ਕਿਤੇ ਵੀ। ਇੱਥੇ ਰੁਕਣਾ ਹੈ ਮੌਤ ਤੇਰੀ। ਮਨ ਰੁਕ ਗਿਆ ਮਰ ਗਿਆ। ਜੇ ਵਿਚਾਰ ਚੋਂ ਰੁਕ ਗਿਆ ਉੱਥੇ ਮਰ ਗਿਆ ਇਹ। ਇਸ ਕਰਕੇ ਉੱਚੇ ਤੋਂ ਉੱਚਾ ਭਗਵੰਤ ਹੈ, ਜਿੰਨੀ ਮਰਜ਼ੀ ਵਿਚਾਰ ਕਰੀ ਜਾਓ ਮੁੱਕਦੀ ਨਹੀਂ ਹੈ, ਬਰੀਕ ਤੇ ਬਰੀਕ ਹੋਈ ਜਾਊ। ਇਹ ਸਾਨੂੰ ਚੜ੍ਹਦੀ ਕਲਾ ਕਹਿੰਦੇ ਨੇ। ਉਹ ਹੁਣ ਤਾਂ ਉਹੀ ਕਹਿੰਦਾ ਚੜ੍ਹਦੀ ਕਲਾ, ਜੇ ਥੋੜ੍ਹਾ ਜਿਹਾ ਕੰਮ ਠੀਕ ਹੋਵੇ ਚੜ੍ਹਦੀ ਕਲਾ, ਖੁਸ਼ੀ ਹੋਵੇ। ਜੇ ਕੁਛ ਉਦਾਸ ਹੋਵੇ ਕੋਈ ਗੱਲ, ਫਿਰ ਚੜ੍ਹਦੀ ਕਲਾ, ਫਿਰ ਚੁੱਪੇ ਕਰ ਜਾਂਦੇ, ਚੜ੍ਹਦੀ ਕਲਾ ਹੀ ਨਹੀਂ ਕਹਿੰਦੇ। ਢਹਿੰਦੀ ਕਲਾ ਤਾਂ ਨਹੀਂ ਮੰਨਦੇ, ਢਹਿੰਦੀ ਕਲਾ ਵਾਲੇ ਚੜ੍ਹਦੀ ਕਲਾ ਕਹਿ ਰਹੇ ਨੇ। ਕਿਉਂ? ਚੜ੍ਹਦੀ ਕਲਾ ਦੇ ਮਾਇਨੇ ਮਾਇਆ 'ਚ ਬਦਲ ਲਿਆ, ਮਿਸਲਾਂ ਬਣ ਗਈ ਚੜ੍ਹਦੀ ਕਲਾ। ਕੋਈ ਮੋਰਚੇ ਦੇ ਵਿੱਚ ਜ਼ਿਆਦਾ ਆਪਾਂ ਨੂੰ ਸਪੋਰਟ ਮਿਲਦੀ ਹੈ, ਚੜ੍ਹਦੀ ਕਲਾ। ਤੇ ਚੜ੍ਹਦੀ ਕਲਾ ਹੀ ਹੋਰ ਕਰ ਲਈ। ਬੁੱਧੀ ਭ੍ਰਸ਼ਟ ਹੁੰਦੀ ਹੈ, ਚੜ੍ਹਦੀ ਕਲਾ। ਉਹ ਬੁੱਧੀ ਭ੍ਰਸ਼ਟ ਨਹੀਂ, ਬੁੱਧੀ ਸ਼ੁੱਧ ਹੁੰਦੀ ਹੈ ਤਾਂ ਚੜ੍ਹਦੀ ਕਲਾ ਹੁੰਦੀ ਹੈ। ਜੇ ਨਿਰਮਲ ਬੁੱਧ ਹੁੰਦੀ ਹੈ ਤਾਂ ਚੜ੍ਹਦੀ ਕਲਾ ਹੁੰਦੀ ਹੈ। ਕਲਾ ਅਕਲ ਨੂੰ ਕਹਿੰਦੇ ਨੇ। ਜੇ ਅਕਲ ਉੱਤੇ ਨੂੰ ਜਾਂਦੀ ਹੈ ਚੜ੍ਹਦੀ ਕਲਾ, ਜੇ ਥੱਲੇ ਨੂੰ ਜਾਂਦੀ ਹੈ ਢਹਿੰਦੀ ਕਲਾ। ਢਹਿੰਦੀ ਕਲਾ ਦੇ ਅਰਥ ਕਿਉਂ ਨਹੀਂ ਪੁੱਛ ਸਮਝੇ ਬਾਈ? ਚੜ੍ਹਦੀ ਕਲਾ ਦਾ ਸਮਝ ਲੈ। ਕਿਉਂ? ਇਹ ਮੇਰੇ ਗੁਣ ਨੇ, ਇੱਥੇ ਮੈਂ ਹਾਂ। Gurbani ਤੇ ਨਹੀਂ ਪੁੱਛਿਆ ਕਲਾ ਕੀ ਹੁੰਦੀ ਹੈ, ਇਹ ਨਹੀਂ ਪੁੱਛਿਆ ਅਕਲ ਕਲਾ ਕੀ ਹੈ। ਅਕਲ ਨੂੰ ਕਲਾ ਕਹਿੰਦੇ ਨੇ। ਅਕਲ ਕਲਾ ਭਰਪੂਰ ਰਹਿਆ, ਪਰਮੇਸ਼ਰ ਸਾਰਿਆਂ ਵਿੱਚ ਅਕਲ ਦੀ ਸ਼ਕਤੀ ਪੂਰੀ ਕਰ ਰਿਹਾ ਹੈ। ਆਹ ਸਿਸਟਮ ਤਾਂ ਬਣਾਇਆ। ਲੈ ਇੱਕ ਪੰਕਤੀ 'ਚ ਇੰਨਾ ਅਰਥ ਪਿਆ, ਇਹਦੇ ਜੇ ਅਰਥ ਸਮਝ ਲੈਂਦੇ ਚੜ੍ਹਦੀ ਕਲਾ ਨਹੀਂ ਸੀ ਕਹਿੰਦੇ।
ਉੱਥੇ ਪੰਕਤੀ ਪੜ੍ਹਨ ਲੱਗੇ ਤੇ ਗਲਤੀ ਕੀ ਕੀਤੀ ਹੈ? ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮੇਰੀ ਮਤ ਤਾਂ ਥੋੜੀ ਰਾਮ, ਜਿਹੜੀ ਮੇਰੀ ਸੀ ਹੋਣੀ ਆ ਉਹ ਹੋਣ ਵਾਲੀ ਤੇਰੀ ਹੈ। ਮੇਰੀ ਉਹ ਸੀ ਜਿਹੜੀ ਬਦਲੀ ਗਈ ਬੁੱਧ, ਆਹ ਤਾਂ ਤੇਰੀ ਹੈ ਹੁਣ। ਉਹ ਫੌਜੀ ਦੇ ਅਕਲ ਤਾਂ ਜਮ੍ਹਾਂ ਕਰ ਲੈਂਦੇ ਨੇ, ਐਵੇਂ ਗੁਰੂ ਅਕਲ ਆਪਣੇ ਵਾਲੀ ਬੁੱਧ ਜਮ੍ਹਾਂ ਕਰ ਲੈਂਦਾ ਵੀ ਤੂੰ ਇੱਥੇ ਇਹਨੂੰ ਜਮ੍ਹਾਂ ਕਰ ਦੇ, ਮੈਂ ਤੈਨੂੰ ਹੋਰ ਦਿੰਦਾ ਬੁੱਧ ਨਵੀਂ। ਫਿਰ ਉਹ ਡਿਵੈਲਪ ਕਰਦਾ ਉਹਨੂੰ ਨਵੀਂ ਨੂੰ, ਤੇਰੇ ਵਾਲੀ ਉਵੇਂ ਪਈ ਆ। ਉਹ ਫਿਰ ਫੌਜੀ ਨੂੰ ਦਿੰਦੇ ਨਹੀਂ ਅਕਲ ਆਉਣ ਲੱਗੇ ਨੂੰ, ਉਹਦੇ ਵਾਲੀ ਨਵੀਂ ਦੇ ਕੇ ਭੇਜਦੇ ਨੇ ਨਾ। ਅਸੀਂ ਕਹਿੰਦੇ ਉਹ ਅਕਲ ਹੈ ਨਹੀਂ ਉਹਨੂੰ, ਉਹ ਨਹੀਂ, ਉਹ ਤਾਂ ਨਵੀਂ ਹੈ, ਤੁਹਾਡੇ ਵਾਲੀ ਨਹੀਂ ਹੈ, ਸੰਸਾਰ ਵਾਲੀ ਨਹੀਂ। ਸੰਸਾਰ ਨਾਲ ਐਵੇਂ ਭਗਤਾਂ ਦੀ ਹੈ ਨਹੀਂ, ਸੰਸਾਰ ਵਾਲੀ ਇਹਨਾਂ ਦੀ ਮੇਲ ਨਹੀਂ ਖਾਂਦੀ। ਉਹ ਫੌਜੀ ਸੰਸਾਰੀ ਫੌਜੀ ਦੀ ਵੀ ਮੇਲ ਨਹੀਂ ਖਾਂਦੀ। ਕੀ ਫੌਜੀ ਬੇਅਕਲ ਹੈ? ਕਿ ਬੇਅਕਲ ਐਡੀਆਂ ਵੱਡੀਆਂ ਜੰਗਾਂ ਜਿੱਤ ਸਕਦੇ ਨੇ, ਐਡੇ ਐਡੇ ਵੱਡੇ, ਫਿਰ ਏਕਤਾ ਨਾਲ ਰਹਿ ਸਕਦੇ ਨੇ? ਫੌਜ ਇਹ ਰਹਿ ਕੇ ਦਿਖਾਉਣੇ ਏਕਤਾ ਨਾਲ, ਸਿਵਲ ਵਾਲੇ ਇਕੱਠੇ ਚੱਲ ਸਕਦੇ ਨੇ, ਡਿਸਪਲਿਨ ਉਹੋ ਜਿਹਾ ਰੱਖ ਸਕਦੇ ਨੇ। ਬੇਅਕਲ ਕਹਿ ਦਿੱਤਾ। ਜਿਹੜੇ ਉਹ ਫੀਲਡ ਵਿੱਚ ਆ ਕੇ ਵਿਚਰਦਾ ਬਾਅਦ ਚ, ਉਹ ਫੀਲਡ ਦੀ ਅਕਲ ਨੂੰ ਘੱਟ ਹੁੰਦੀ ਹੈ, ਕਿ ਫੀਲਡ ਤੇ ਉਹਨੇ ਅਕਲ ਲਈ ਨਹੀਂ, ਉਹ ਤਾਂ ਰੱਬ ਬਦਲ ਲਿਆ। ਉਹ ਤਾਂ ਉਹ ਜਿਹੜੀ ਜਿੰਨਾ ਚਿਰ ਦੀ ਸੰਗਤ ਚ ਰਿਹਾ ਉਹੀ ਉਹ ਅਕਲ ਉਹਦੇ ਕੋਲ ਸੰਸਾਰੀ, ਬਾਕੀ ਦੂਈ ਹੋਰ ਹੈ। ਹੁਣ ਇਵੇਂ ਭਗਤਾਂ ਦੀ ਹੁੰਦੀ ਹੈ। ਹਾਂ, ਮੇਰੇ ਗੁਣ ਕਿਹੜੇ ਸੀ? ਮੇਰੇ ਰਜੋ ਤਮੋ ਸਤੋ ਮੇਰੇ ਗੁਣ ਤੇ ਗੁਣ ਮੰਨਦਾ ਸੰਸਾਰ। ਇਹ ਕਿਹੜੇ ਗੁਣ ਨੇ? ਇਹ ਸੁਰ ਗੁਣ ਨੇ, ਸੁਰ ਗੁਣ ਸਮੇਤ ਹੋ ਤ੍ਰਿਗੁਣ ਅਤੀਤ ਕਹੂੰ ਸੁਰ ਗੁਣ ਸਮੇਤ ਹੋ। ਜਿਹੜੇ ਅੱਠ ਗੁਣ ਨੇ ਇਹ ਤ੍ਰਿਗੁਣ ਅਤੀਤ ਨੇ, ਰਜੋ ਤਮੋ ਸਤੋ ਮਾਇਆ ਚ ਨੇ, ਉੱਪਰ ਨਹੀਂ ਹੈ। ਉੱਪਰ ਵਾਲੇ ਅੱਠੇ ਗੁਣ ਤਾਂ ਉਹਦੇ ਨੇ। ਉਹ ਕਹਿੰਦਾ ਮੇਰੇ ਵਾਲੇ ਨਾ ਵਿਚਾਰਿਓ, ਕਿ ਉਹਦੇ ਕੋਲ ਪਏ ਨੇ ਨਾ ਜਮਾ ਗੁਥਲੀ ਗੁਣਾਂ ਦੀ ਜਿਹੜੀ ਤੇਰੇ ਕੋਲ ਸੀਗੀ, ਅਕਲ ਦੇ ਵਿੱਚੇ ਪਏ ਨੇ, ਅਕਲ ਗੁਥਲੀ ਹੈ, ਗੁਣ ਵਿੱਚ ਔਗਣ ਵਿੱਚ ਨੇ ਉਹਦੇ। ਉਹ ਕਹਿੰਦਾ ਉਹਨੂੰ ਮੇਰੇ ਵਾਲੀ ਅਕਲ ਨੂੰ ਨਾ ਫੋਲਿਓ ਹੁਣ, ਉਹ ਫਿਰ ਮੈਨੂੰ ਸ਼ਰਮ ਆਊਗੀ, ਬੇਵਕੂਫੀ ਹੈ।